ਚੜ੍ਹਦੇ ਪੰਜਾਬ ਦੇ ਗੁਰਨਾਮ ਭੁੱਲਰ ਦੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ, ਇਹਦਾ ਪ੍ਰੀਮੀਅਰ ਚੱਲਿਆ ਲਹਿੰਦੇ ਪੰਜਾਬ ਦੇ ਸਿਨੇਮਾ ਦੇ ਵਿੱਚ ਤੇ ਲੋਕ ਕਿੰਨੀ ਵੱਡੀ ਤਾਦਾਦ ਚ ਆ ਰਹੇ ਨੇ ਪੰਜਾਬੀ ਫਿਲਮਾਂ ਨੂੰ ਦੇਖਣ ਵਾਸਤੇ। ਅੱਜ ਗੱਲ ਕਰਾਂਗੇ ਚੜ੍ਹਦੇ ਪੰਜਾਬ ਦੀ ਫਿਲਮ ਰੋਜ਼ ਰੋਜ਼ੀ ਤੇ ਗੁਲਾਬ, ਇਹਦਾ ਪ੍ਰੀਮੀਅਰ ਦੇਖਣ ਲੋਕ ਆਏ ਨੇ ਤੇ ਪਾਕਿਸਤਾਨ ਦੇ ਲੋਕ ਇਹਦੇ ਬਾਰੇ ਕੀ ਗੱਲਬਾਤ ਕਰਦੇ ਨੇ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। ਇੱਕ, ਦੋ, ਤਿੰਨ, ਗੋ।
ਅਸਲਾਮੁਅਲੈਕੁਮ। ਫਿਲਮ ਅ, ਪੰਜਾਬੀ ਫਿਲਮ ਹੈ ਰੋਜ਼ ਰੋਜ਼ੀ ਤੇ ਗੁਲਾਬ, ਉਹਦਾ ਅੱਜ ਪ੍ਰੈਸ ਸ਼ੋਅ ਹੈਗਾ ਲਾਹੌਰ ਵਿੱਚ। ਤੁਸੀਂ ਦੇਖ ਸਕਦੇ ਹੋ ਇਹਦੇ ਪੋਸਟਰ ਜਿਹੜੇ ਉਹ ਪਿੱਛੇ ਅ, ਲਾਤੇ ਗਏ ਨੇ ਤੇ ਇਸ ਟਾਈਮ ਜਿਹੜੇ ਪਾਕਿਸਤਾਨ ਦੇ ਜਰਨਲਿਸਟ ਨੇ, ਉਹ ਇਸ ਫਿਲਮ ਨੂੰ ਦੇਖਣ ਵਾਸਤੇ ਲਾਹੌਰ ਦੇ ਇੱਕ ਸਿਨੇਮਾ 'ਚ ਆਏ ਨੇ। ਅੱਛਾ, ਚਲੋ ਅੱਗੇ ਵੱਧ ਕੇ ਪੁੱਛਨੇ ਆ ਤਮਾਮ ਅ, ਜਿਹੜੇ ਸੈਲੀਬ੍ਰਿਟੀਜ਼ ਵੀ ਆਏ ਨੇ। ਸੈਯਦ ਨੂਰ ਸਾਹਿਬ ਨੇ, ਤੁਸੀਂ ਦੇਖ ਸਕਦੇ ਹੋ ਸੈਯਦ ਨੂਰ ਸਾਹਿਬ ਨੂੰ। ਸੈਯਦ ਨੂਰ ਸਾਹਿਬ ਨੇ ਪਾਕਿਸਤਾਨੀ ਪਰਚਮ ਜਿਹੜਾ ਹੈ ਉਹ ਫੜਿਆ ਤੇ ਸਾਡੇ ਜਰਨਲਿਸਟ ਨੇ ਸ਼ਹਜ਼ਾਦ ਸਾਹਿਬ, ਉਹ ਇੰਟਰਵਿਊ ਕਰ ਰਹੇ ਨੇ ਤੇ ਰਫੀਕ ਮੁਗਲ ਸਾਹਿਬ ਵੀ ਸਾਨੂੰ ਦੇਖ ਰਹੇ ਨੇ। ਰਫੀਕ ਸਾਹਿਬ, ਫਿਲਮ ਕੈਸੀ? ਦੇਖਣੀ ਹੈ ਜੇ?
ਫਿਲਮ ਸਰ ਮੈਂਨੇ ਨਹੀਂ ਦੇਖਿਆ ਅਭੀ। ਦੇਖ ਦੇਖਣੀ ਹਾਲੀ ਮੈਂ ਫਿਲਮ ਵੇਖਣੀ ਹੈਗੀ ਤੇ ਫਿਰ ਦੱਸਾਂਗਾ ਇਸ ਦੇ ਫਿਲਮ ਦੇ ਬਾਰੇ ਚ ਕੀ ਰਿਵਾਜ।
ਦੇਖਣੀ? ਸ਼ਾਹ ਜੀ, ਸ਼ਾਹ ਜੀ, ਸ਼ਾਹ ਜੀ, ਫਿਲਮ ਦੇਖਣੀ?
ਜੀ, ਫਿਲਮ ਦੇਖਣੇ ਆਏ।
ਹਾਂ, ਪੰਜਾਬੀ ਚ ਗੱਲ ਕਰੀਏ।
ਪੰਜਾਬੀ ਚ ਕਰੋ।
ਹਾਂ, ਅੱਛਾ, ਫਿਲਮ ਤੁਸੀਂ ਆਫਰ ਵੀ ਕਰਤੀ ਉਹ ਮਾਹੀ ਸ਼ਰਮਾ ਦੇ, ਉਹਨਾਂ ਦੀ ਫਿਲਮ ਦੇਖਣ ਆ ਰਹੇ ਹੋ ਅੱਜ ਤੇ ਕਿਸ
ਮੈਂ ਇਹੀ ਦੇਖਣ ਆਇਆ ਕਿ ਜਿਹਨੂੰ ਮੈਂ ਆਫਰ ਕੀਤੀ ਹੈ ਉਹ ਸਹੀ ਹੈ ਨਾ।
ਹਾਂ, ਨਹੀਂ, ਫਿਲਹਾਲ ਤੇ ਸਹੀ ਲੱਗ ਰਹੀ ਹੈ। ਅੱਛਾ, ਮੈਂ ਉਹਨਾਂ ਦਾ ਗੈਟਅਪ ਦੇਖਿਆ, ਉਹ ਬੜੇ ਜੱਚਦੇ ਨੇ ਅਗਰ ਇਸ ਤਰ੍ਹਾਂ ਦਾ ਰੋਲ ਕਰਨ।
नहीं नहीं, वेरी नाइस। और अगर ये हो जाए, कॉम्बिनेशन बन जाए, उधर के रोल इधर और इधर के रोल उधर, और ये हो जाए तो बहुत अच्छा रहेगा।
ਆਜੋ, ਨਾਲ ਅਸੀਂ ਅੱਜ ਰੋਜ਼ ਰੋਜ਼ੀ ਤੇ ਗੁਲਾਬ ਦੇ ਸੈੱਟ ਤੇ ਜਾ ਰਹੇ ਹਾਂ।
जी, सिनेमा में जा रहे हैं फिल्म देखने के लिए। उसके के- केक वो जो एग्जीबिटर है, डिस्ट्रीब्यूटर है हमारे शेख साहब, और अ, उनकी आज बर्थडे है।
ਉਸ ਤੋਂ ਪਹਿਲਾਂ ਲੱਗਦਾ ਕੋਈ ਕੇਕ ਹੈਗਾ ਜੀ। ਹਾਂ ਚਲੋ ਤੁਸੀਂ ਪਹੁੰਚੋ, ਪਹੁੰਚੋ।
उन, उनकी बर्थडे सोलहवीं बर्थडे है तो आज
नहीं, उन्नीसवीं है सर, उन्नीसवीं है।
ਚਲੋ ਤੁਸੀਂ
आप इतनी उम्र से और नहीं है।
ਲੋ ਜੀ, ਸੈਰੇਮਨੀ ਹੁਣ ਤੁਸੀਂ ਦੇਖੋ ਸਾਰੇ। ਰੋਜ਼ ਰੋਜ਼ੀ ਤੇ ਗੁਲਾਬ ਦੀ ਇਸ ਟਾਈਮ ਇਹ ਪ੍ਰੈਸ ਮੀਟ ਜਿਹੜਾ ਉਹ ਚੱਲਦਾ ਪਿਆ ਤੇ ਰੋਜ਼ ਰੋਜ਼ੀ ਤੇ ਗੁਲਾਬ ਦੇ ਸੈੱਟ ਤੇ ਪ੍ਰੈਸ ਸ਼ੋਅ ਜਿਹੜਾ ਸੀ, ਉਹਦੇ 'ਚ ਕੇਕ ਕਟਿੰਗ ਤਕਰੀਬ ਜਿਹੜੀ ਉਹ ਹੋ ਰਹੀ। ਇਹ ਤੁਸੀਂ ਸੈੱਟ ਦੇਖੋ ਪਹਿਲੇ, ਰੋਜ਼ ਰੋਜ਼ੀ ਤੇ ਗੁਲਾਬ ਦਾ ਸੈੱਟ ਲੱਗਿਆ, ਪੋਸਟਰ ਲੱਗਿਆ।
Happy birthday to you. Happy birthday.
ਮੈਂ ਖਿਲਾਊਂਗਾ।
ਤੁਸੀਂ ਖਿਲਾ ਦਿਓ, ਮੈਂ ਪਾ ਦਿਆਂਗਾ ਮੂੰਹ 'ਚ ਕੇਕ। ਕੀ ਹੋ ਗਿਆ ਜੀ?
ਆਵਾਜ਼ ਬਾਹਰ ਜਾਂਦੀ ਆ, ਮਾਈਕ ਆ।
ਮੁਬਾਰਕਾਂ।
ਆਏ ਓਏ ਆਏ। ਲੋ ਜੀ, ਇਹ ਹੁਣ ਸਭ ਨੂੰ ਕੱਟ ਕੇ ਦਿਓ ਜੀ। ਹੈਲੋ, ਅੱਛਾ ਇੱਕ ਮਿੰਟ ਸ਼ਾਹ ਜੀ।
ਪ੍ਰੈਸ ਕਰਨੀ। ਤੇ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਪਾਕਿਸਤਾਨੀ ਮੀਡੀਆ ਰੋਜ਼ ਰੋਜ਼ੀ ਤੇ ਗੁਲਾਬ ਦੇ ਜਿਹੜਾ ਪ੍ਰੈਸ ਸ਼ੋਅ ਹੈਗਾ, ਉਹਦੇ ਵਾਸਤੇ ਜਮ੍ਹਾਂ ਹੈ। ਸੈਯਦ ਨੂਰ ਸਾਹਿਬ, ਮਾਇਆਨਾਜ਼ ਹਿਦਾਇਤਕਾਰ ਪਾਕਿਸਤਾਨ ਦੇ, ਉਹ ਪ੍ਰੈਸ ਸ਼ੋਅ ਤੇ ਆਏ ਨੇ। ਤੇ ਉਸ ਤੋਂ ਪਹਿਲੇ ਕੀ ਹੋਣ ਲੱਗਾ ਜੇ, ਤੁਸੀਂ ਹੁਣ ਮਨਾਜ਼ਰ ਦੇਖੋ। ਸੈਯਦ ਨੂਰ ਸਾਹਿਬ। ਪ੍ਰੈਸ ਟਾਕ ਪ੍ਰੈਸ ਟਾਕ ਜਿਹੜੀ ਉਹ ਹੋ ਰਹੀ ਹੈ ਤੇ ਸੈਯਦ ਨੂਰ ਸਾਹਿਬ ਨਾਲ ਗੱਲਬਾਤ ਕਰਨੇ ਆ।
क्या कहना चाहेंगे फिल्म रोज रोजी गुलाब की आज?
ਬੈਸਟ ਵਿਸ਼ਿਜ਼ ਫਿਲਮ ਰੋਜ਼ ਰੋਜ਼ੀ ਤੇ ਗੁਲਾਬ ਦੇ ਉੱਤੇ, क्योंकि ये शेख साहब I M G C इसको रिलीज़ कर रहा है और बेस्ट विशेज़ हैं और इसकी हीरोइन के साथ हमारा कोई नाता भी बन रहा है पाकिस्तान का और इसको कामयाबी मिली तो उसकी एक पहचान यहाँ पाकिस्तान में डेफिनेटली बनेगी और उस पहचान को लेके हम अपनी फिल्म आगे बढ़ाएंगे इंशाअल्लाह ताला। तो आज इसीलिए बेस्ट विशेज़ के साथ आए हैं कि अल्लाह कामयाबी दे।
ਚਲੋ, ਸੈਯਦ ਨੂਰ ਸਾਹਿਬ ਨੇ ਗੁਫ਼ਤਗੂ ਕੀਤੀ ਤੇ ਰੋਜ਼ ਰੋਜ਼ੀ ਤੇ ਗੁਲਾਬ ਦੇ ਇਹ ਖਸੂਸੀ ਪ੍ਰੈਸ ਸ਼ੋਅ ਤੇ ਜਰਨਲਿਸਟ ਸਾਰੇ ਤੇ ਪ੍ਰੈਸ ਸ਼ੋਅ ਦਾ ਆਗਾਜ਼ ਹੋ ਗਿਆ ਹੈ। ਹੁਣ ਸਾਰੇ ਅਸੀਂ ਚੱਲਦੇ ਹਾਂ। ਸ਼ਜਰ ਸਾਹਿਬ, ਫਿਲਮ ਦੇਖਣ ਆਏ ਹੋ?
मैं कहता हूँ जी, क्या बात है ਜੀ।
ਪੰਜਾਬੀ 'ਚ ਗੱਲ ਕਰੋ।
ਬੜਾ ਪਿਆਰਾ ਮਾਹੌਲ ਲਾਹੌਰ ਦਾ, ਠੰਡੀਆਂ ਹਵਾਵਾਂ, ਉੱਤੋਂ ਬਾਰਿਸ਼ ਤੇ ਉੱਤੋਂ ਫਿਲਮ।
ਉਹ ਤੋਂ ਫਿਲਮ ਪੰਜਾਬੀ।
ਹਾਏ ਹਾਏ, क्या बात है! ਗੁਲਾਬੀ ਗੁਲਾਬ, ਰੋਜ਼ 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 ਤੇ ਗੁਲਾਬ, ਆਏ ਹਾਏ, ਮਜ਼ੇ ਹੀ ਆ ਜਾਣਗੇ ਅੱਜ ਤੇ।
ਚਲੋ, ਜ਼ਬਰਦਸਤ ਹੈ। ਇਹ ਦੇਖੋ, ਪਾਕਿਸਤਾਨੀ ਮੀਡੀਆ ਰੋਜ਼ ਰੋਜ਼ੀ ਤੇ ਗੁਲਾਬ ਦੇ ਇਹ ਸਪੈਸ਼ਲ ਸ਼ੋਅ ਤੇ ਅੱਜ ਜਮ੍ਹਾਂ ਹੈ ਤੇ ਤੁਹਾਨੂੰ ਦਿਖਾਉਣ ਦਾ ਮਕਸਦ ਵੀ ਇਹ ਸੀ ਕਿ ਕਿਸ ਕਦਰ ਪਿਆਰ ਔਰ ਮੁਹੱਬਤ ਦਾ ਇਜ਼ਹਾਰ ਇਸ ਟਾਈਮ ਪਾਕਿਸਤਾਨੀ ਪੰਜਾਬ ਵੱਲੋਂ ਕੀਤਾ ਜਾ ਰਿਹਾ ਹੈ।
ਚਲੋ ਹੁਣ ਫਿਲਮ ਸ਼ੁਰੂ ਹੋਣ ਲੱਗੀ ਤੇ ਅਸੀਂ ਚੱਲਨੇ ਆਂ ਅੰਦਰ। ਤੇ ਇਹ ਕਾਊਂਟਰ ਚਲੋ ਦੇਖ ਲਓ ਇੱਕ ਮਿੰਟ। ਇਸ ਟਾਈਮ ਕਾਊਂਟਰ ਹੈ, ਟਿਕਟ ਕਾਊਂਟਰ। ਕੇਕ ਖਾਧਾ ਜਾ ਰਿਹਾ ਆਬਿਦ ਸ਼ੇਖ ਸਾਹਿਬ ਦਾ, ਜਿਹੜਾ ਅੱਜ ਬਰਥਡੇ ਸੀ। ਸ਼ੇਖ ਸਾਹਿਬ, ਸ਼ੇਖ ਸਾਹਿਬ, ਛੋਟਾ ਜਿਹਾ ਕਮੈਂਟ ਦਿੰਦੇ ਜਾਓ। ਸਰ, ਇਹ ਦੱਸੋ ਅ, ਕਿ ਕਿੰਨੇ ਸ਼ੋਜ਼ ਅੱਜ ਅ, ਲਾਹੌਰ ਦੇ ਸਿਨੇਮਾ 'ਚ ਨੇ ਇਸ ਫਿਲਮ ਦੇ?
कुछ सौ तो ज़्यादा शो आज हैं।
ठीक है।
और डिफरेंट सिनेमा में इंशाल्लाह आज के बाद ये शो और इंक्रीज हो जाएंगे। जैसे लोग फिल्म देख के बाहर निकलेंगे, अपना माउथ पब्लिसिटी होगी।
हाँ।
ये फिल्म बहुत अच्छी है, आप फैमिली के साथ आएँ, देखें इसको।
ਚਲੋ।
Thank you.
Distributor ਸਨ ਆਬਿਦ ਸ਼ੇਖ ਸਾਹਿਬ ਇਸ ਫਿਲਮ ਦੇ ਤੇ ਇਸ ਟਾਈਮ ਸਾਰਿਆਂ ਨੂੰ ਹੁਣ ਦੇਖੋ ਇਕੱਠਾ ਕਰ ਰਹੇ ਨੇ ਕਿ ਭਾਈਜਾਨ ਅੰਦਰ ਆ ਜਾਓ, ਫਿਲਮ ਹੋ ਗਈ ਸ਼ੁਰੂ। ਤੇ ਇਹ ਮਿੱਠਾ ਜਿਹੜਾ ਨਾ ਹੋ ਗਿਆ ਹੈ। ਲੋ ਜੀ, ਨਸੀਮ ਵਿੱਕੀ ਸਾਹਿਬ ਵੀ ਆ ਗਏ ਨੇ। ਅਸਲਾਮ ਅਲੈਕੁਮ ਵਿੱਕੀ ਸਾਹਿਬ।
अस्सलाम वालेकुम, कैसे हैं? ठीक ठाक है। अस्सलाम वालेकुम।
ਵਿੱਕੀ ਸਾਹਿਬ, ਮਿਲ ਲਓ, ਮਿਲ ਲਓ, ਮਿਲ ਲਓ, ਮਿਲ ਲਓ, ਮਿਲ ਲਓ ਪਹਿਲੇ।
अस्सलाम वालेकुम, welcome, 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 welcome.
हमारे आर्टिस्ट नसीम विकी साहब भी इस मौका पर शरीक हो चुके हैं।
ਨਸੀਮ ਵਿੱਕੀ ਸਾਹਿਬ।
जी जी।
ਫਿਲਮ ਕੇ ਹੀਰੋ।
आप लेट
ਸਰ ਜੀ, ਇੱਧਰ ਇੱਧਰ ਆ ਜਾਓ। ਨਹੀਂ, ਉਧਰ ਪੋਸਟਰ ਤੇ ਆ ਜਾਓ, ਪੋਸਟਰ।
ਨਹੀਂ ਮੈਂ ਜਾਣਦਾ।
ਅੱਛਾ।
ਜੀ, ਇੱਥੇ ਹੀ। ਲਓ ਜੀ।
ਪੋਸਟਰ ਤੇ ਆ ਜਾਓ, ਬੈਕ ਬੈਕ ਲਾਈਟ ਹਾਰਡ ਹੈ।
ਨਸੀਮ ਵਿੱਕੀ ਸਾਹਿਬ। ਜੀ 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 ਵਿੱਕੀ ਸਾਹਿਬ।
ਹਾਰਡ ਲਾਈਟ ਹੈ ਬੈਕ।
आज फिल्म रिलीज हो रही है आपकी।
ਜੀ, ਰੋਜ਼
ਤੇ ਗੁਲਾਬ।
ਪੋਸਟਰ ਤੇ ਆ ਜਾਓ ਸਰ, ਹਾਰਡ ਲਾਈਟ ਹੈ, ਪੋਸਟਰ ਤੇ ਆਓ।
भाई, इधर आ जाए।
चलें, ये टेबल उठाओ, बस बस बस, ये ठीक है यहाँ पर।
इधर लगाएं, हाँ, इधर।
जी।
एक सेकंड, एक सेकंड।
चलो, आ जाओ, आ जाओ।
Thank you.
आ जाओ, चलो थोड़ा सा।
ये भी ये भी सारे इकट्ठे कर लेते हैं।
जी जी।
जी भाईजान, ये फिल्म जो है रोज़ रोज़ी ते गुलाब, आ, ये सारी काविश आबिद रशीद साहब की है, आ, जो I M G C अपना फिल्म का आ, जो सारी जितना भी आजकल खिदमत अंजाम दे रहे हैं आ, पाकिस्तानी सिनेमा को, आ, ये इनकी बड़ी काविश है। तो सैयद नूर साहब ने इनके कहने पर, आ, मेरा तो इसमें गेस्ट रोल है, मतलब एक सीन है मेरा, बट लेकिन हमारी फिल्म है ये, तो हमारी दुआ है कि अल्लाह ताला इसमें बहुत ज़्यादा कामयाबियाँ दे और जिस तरह से आप लोग भरपूर मोहब्बत दे रहे हैं और जिस तरह से आप इसको प्रमोट कर रहे हैं, इसी प्रमोशन से सिनेमा का सर्वाइवल जो है अगर होना शुरू हो जाए तो हमें और क्या चाहिए। तो आबिद साहब, आप बड़े इस बात के मुबारकबाद के मुस्तहिक हैं। ये बहुत काविश करते हैं जी पाकिस्तानी सिनेमा के लिए, फिल्म के लिए। तो आप लोगों का शुक्रिया। अगर कुछ पूछना तो मुझे बता दीजिए। मैं ਹੁਣ ਫਿਲਮ ਦੇਖੀਏ ਜਾ ਕੇ।
ਫਿਲਮ ਦੇਖੀਏ ਹੁਣ ਚੱਲ ਕੇ।
Thank you.
ਉਹਨੇ ਸ਼ੁਰੂ ਕਰ ਦਿੱਤੀ ਹੈ ਤੁਸੀਂ।
ਚਲੋ, ਅਸੀਂ ਵੀ ਹੁਣ ਫਿਲਮ ਦੇਖਨੇ ਜਾ ਕੇ ਤੇ ਮਿਲਨੇ ਆਂ ਫਿਲਮ ਦੇਖਣ ਤੋਂ ਬਾਅਦ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਰੋਜ਼ ਰੋਜ਼ੀ ਤੇ ਗੁਲਾਬ, ਗੁਰਨਾਮ ਭੁੱਲਰ ਦੀ ਫਿਲਮ ਏ ਤੇ ਬਹੁਤ ਹੀ ਵਧੀਆ ਕਰੈਕਟਰ ਏ ਗੁਰਨਾਮ ਭੁੱਲਰ। ਕਲਾਕਾਰ ਵੀ ਬਹੁਤ ਵਧੀਆ ਹੈ, ਗੁਲੂਕਾਰ ਵੀ ਬਹੁਤ ਵਧੀਆ ਹੈ। ਤੇ ਲਹਿੰਦੇ ਪੰਜਾਬ ਦੇ ਵਿੱਚ ਮੇਰੇ ਹਮਜ਼ਾਤ ਬੰਦਾ ਗੁਰਨਾਮ ਭੁੱਲਰ, ਉਹਦੀ ਫਿਲਮ ਲੱਗੀ ਹੋਏ ਤੇ ਮੈਂ ਵੇਖਣ ਨਾ ਜਾਵਾਂ, ਐਸਾ ਹੋ ਨਹੀਂ ਸਕਦਾ। ਮੈਂ ਜ਼ਰੂਰ ਜਾਵਾਂਗਾ। ਜਿਸ ਤਰ੍ਹਾਂ ਹੀ ਇਸ ਦੀ ਓਪਨਿੰਗ ਤੋਂ ਬਾਅਦ ਜਿਸ ਤਰ੍ਹਾਂ ਹੀ ਸ਼ੋਅ ਲੱਗਦੇ ਨੇ, ਮੈਂ ਫਿਲਮ ਵੇਖਣ ਜ਼ਰੂਰ ਜਾਵਾਂਗਾ। ਤੇ ਇਹ ਬਹੁਤ ਵੱਡੀ ਕਿਸਮਤ ਦੀ ਗੱਲ ਏ ਕਿ ਲਹਿੰਦੇ ਪੰਜਾਬ ਦੇ ਵਿੱਚ ਚੜ੍ਹਦੇ ਪੰਜਾਬ ਦੀਆਂ ਪੰਜਾਬੀ ਫਿਲਮਾਂ ਲੱਗ ਰਹੀਆਂ ਨੇ, ਕਿਉਂਕਿ ਦੋਵੇਂ ਕੰਟਰੀਆਂ ਦੀਆਂ, ਦੋਵੇਂ ਮੁਲਕਾਂ ਦੀਆਂ ਜਿਹੋ ਜਿਹੇ ਹਾਲਾਤ ਨੇ, ਇਹਨਾਂ ਹਾਲਾਤ ਦੇ ਵਿੱਚ ਬਹੁਤ ਜ਼ਿਆਦਾ ਪਾਬੰਦੀਆਂ ਲੱਗਦੀਆਂ, ਲੇਕਿਨ ਇਹ ਬਹੁਤ ਵੱਡਾ ਰੋਲ ਏ ਪਾਕਿਸਤਾਨੀ ਕਲਾਕਾਰਾਂ ਦਾ ਕਿ ਉਹਨਾਂ ਨੇ ਪਾਕਿਸਤਾਨ ਦੀ ਹਕੂਮਤ ਅੱਗੇ ਰਿਕੁਐਸਟ ਕੀਤੀ ਕਿ ਹੁਣ ਤੇ ਅਸੀਂ ਆਪ ਜਾ ਕੇ ਪੰਜਾਬੀ ਫਿਲਮਾਂ 'ਚ ਕੰਮ ਕਰਨ ਡਏ ਆਂ ਤੇ ਤੁਹਾਡੀ ਮਿਹਰਬਾਨੀ, ਇਸ ਚੀਜ਼ ਨੂੰ ਚੱਲਣ ਦਿਓ, ਪੰਜਾਬੀ ਫਿਲਮਾਂ ਨੂੰ ਲੱਗਣ ਦਿਓ। ਅਸੀਂ ਦੇਖੀਏ ਤਾਂ ਹੁਣ ਪਾਕਿਸਤਾਨ ਦੇ ਸਿਨੇਮਾ ਦੇ ਵਿੱਚ ਸਿਰਫ ਪੰਜਾਬੀ ਫਿਲਮਾਂ ਲੱਗ ਰਹੀਆਂ ਤੇ ਪਾਕਿਸਤਾਨੀ ਡਾਇਰੈਕਟਰ ਜਿਹੜੇ ਨੇ ਉਹ ਆਫਰ ਦੇ ਰਹੇ ਨੇ ਚੜ੍ਹਦੇ ਪੰਜਾਬ ਦੇ ਕਲਾਕਾਰਾਂ ਨੂੰ ਕਿ ਤੁਸੀਂ ਵੀ ਲਹਿੰਦੇ ਪੰਜਾਬ ਆਓ ਤੇ ਲਹਿੰਦੇ ਪੰਜਾਬ ਦੀਆਂ ਫਿਲਮਾਂ ਦੇ ਵਿੱਚ ਤੁਸੀਂ ਵੀ ਕੰਮ ਕਰੋ, ਤਾਂ ਕਿ ਸਾਡੀ ਇੰਡਸਟਰੀ ਵੀ ਉੱਠ ਸਕੇ। ਸਾਨੂੰ ਬਹੁਤ ਜ਼ਰੂਰਤ ਹੈ ਚੜ੍ਹਦੇ ਪੰਜਾਬ ਦੇ ਕਲਾਕਾਰਾਂ ਦੇ ਨਾਲ ਫਿਲਮਾਂ ਬਣਾਉਣ ਦੀ। ਅਗਰ ਅਸੀਂ ਇਸ ਚੀਜ਼ ਦੇ ਵਿੱਚ ਕਾਮਯਾਬ ਹੁੰਦੇ ਹਾਂ ਤੇ ਸਾਡੀ ਆਪਣੀ ਇੰਡਸਟਰੀ ਵੀ ਪੈਰਾਂ ਤੇ ਖੜ੍ਹੀ ਹੋ ਜਾਏਗੀ, ਫੇਰ ਮੁਕਾਬਲਾ ਹੋਇਆ ਕਰੇਗਾ ਚੜ੍ਹਦੇ ਪੰਜਾਬ ਦਾ ਲਹਿੰਦੇ ਪੰਜਾਬ ਦੇ ਨਾਲ। ਤੇ ਬਹੁਤ ਵਧੀਆ ਫਿਲਮ ਹੈ, ਮੈਂ ਤੁਹਾਨੂੰ ਵੀ ਕਹਾਂਗਾ ਜ਼ਰੂਰ ਜਾ ਕੇ ਦੇਖੋ ਤੇ ਮੈਂ ਆਪ ਵੀ ਵਕਤ ਕੱਢਾਂਗਾ, ਟਾਈਮ ਕੱਢਾਂਗਾ ਤੇ ਇਹ ਫਿਲਮ ਜ਼ਰੂਰ ਦੇਖਾਂਗਾ ਤੇ ਦੇਖਣ ਤੋਂ ਬਾਅਦ ਤੁਹਾਨੂੰ ਜ਼ਰੂਰ ਦੱਸਾਂਗਾ ਕਿ ਇਹ ਫਿਲਮ ਦੀ ਸਟੋਰੀ ਕੀ ਹੈ ਤੇ ਫਿਲਮ ਕਿੰਨੀ ਵਧੀਆ ਹੈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।